ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਦਾ ਟਾਈਮ ਹੈ, ਤਕਰੀਬਨ ਗਿਆਰਾਂ ਕੁ ਵਜੇ ਦਾ ਟਾਈਮ ਹੈ ਜੀ। ਪਿੱਛੇ ਮੇਰੇ ਦੇਖ ਰਹੇ ਹੋ, ਹੇਮੀ ਤੇ ਸੀਰਾ ਵੱਢ ਰਹੇ ਨੇ, ਲਾ ਰਹੇ ਨੇ ਟਾਲ- ਅਹ ਆਪਣਾ ਕਿੱਕਰ ਨੂੰ ਮੁੱਚ ਜੀ। ਲਵੇ ਮਾਤਾ ਖੜੀ ਹੈ, ਦੇਖੀ ਜਾਂਦੇ ਨੇ ਕਹਿੰਦੇ। ਤੇ ਆ ਦਿਖਾਉਣ ਦਿਖਾਉਣਾ ਤੁਹਾਨੂੰ, ਬਣੇ ਰਹੋ ਬਲੌਗ ਨਾਲ। ਆਓ ਜੀ। ਕਿੱਕਰ ਡਿੱਗੀ ਗਈ, ਕਿੱਕਰਾ ਪਈ ਸੀ ਆਪਣੇ ਕੋਲੇ, ਇਹਦੇ ਮੁੱਚ ਲਾ ਕੇ ਕੁਛ ਫੱਟੀਆਂ ਫੁੱਟੀਆਂ ਕਢਾ ਲਿਆਵਾਂਗੇ ਤੇ ਕੁਛ ਬਾਲਣ ਪਿਆ ਟਰਾਲੀ 'ਚ, ਪਹਿਲਾਂ ਵੀ ਚਰਿਆ ਲਿਆ ਸੀ ਆਪਾਂ, ਤੇ ਕੁਛ ਆਹ ਸਪੈਦੇ ਨੇ ਮੁੱਚ ਪਏ ਨੇ ਬਾਈ, ਇਹ ਚੋਂ ਫੱਟੀਆਂ ਫੁੱਟੀਆਂ ਕਢਾ ਲਿਆਵਾਂਗੇ ਦੇਖੀਏ। ਤੇ ਇੱਧਰ ਝੋਟਿਆਂ ਨਾਲ ਭੇੜ ਕਰਾਤਾ ਹੈ ਮਸੀਰਾ ਓਏ ਝਾਕ ਇੱਧਰ, ਕਿਵੇਂ ਗੱਲਬਾਤ ਬਾਈ ਵੀਰੇ? ਲਾ ਤੇ ਕੋਟ ਕਾਟ ਵਗਾ ਕੇ ਮਾਰੇ।
ਕੋਟ ਲੋਹਾ ਤੇ ਮੁੱਚ ਨੇ।
ਮੋਚਾ ਪੂਰਾ ਬਾਈ ਮੋਟਾ।
ਕੀਤੀ ਹੋਈ ਤੀ ਚਾਹ ਮੁੰਡਿਆਂ ਦੀ, ਆਈ ਗਰਮੀ ਜਦੋਂ ਦੋਨਾਂ ਨੇ ਕੋਟੀਆਂ ਲਾ ਕੇ ਪਰਾਂ ਮਾਰ ਲਈ। ਹੂੰ ਜ਼ੋਰ ਲੱਗਦਾ ਤਾਂ ਪਾਲਾ ਲੈਂਦਾ, ਹੂੰ ਕੁੱਦ ਕੇ ਪਾਲਾ ਲੈਂਦਾ, ਉਹ ਨਹੀਂ ਲੈਂਦਾ, ਸੱਚੀ ਗੱਲ ਹੈ।
ਤੇ ਆਰਾ ਵਧੀਆ ਬਾਈ,
ਵਿਹਲਿਆਂ ਨੂੰ ਲੱਗਦਾ ਪਰ
ਸਾਮੀ ਹੋਈ ਚੀਜ਼ ਵੀ ਵੀ ਕੰਮ ਦਿੰਦੀ ਆ ਆਪਦੀ ਹਨਾ।
ਹੁਣ ਮੇਰੇ ਗਾਲਾਂ ਪੈਣਗੀਆਂ ਉਹਦੇ ਪਿੱਛੇ ਬਸ। ਦੁਰਮਟ ਪਤਾ ਨਹੀਂ ਕਿਹਦੇ ਆ ਕਿਹਦੇ ਨਾਲ।
ਉਹ ਤੈਂ ਦਿੱਤਾ ਸੀ ਦੁਰਮਟ ਤਾਂ ਮੈਂ ਨਹੀਂ ਦਿੱਤਾ।
ਫਿਰ ਮੇਰੇ ਤਾਂ ਦੇਣਾ ਤਾਂ ਦੇ ਦਾਂ, ਮੈਂ ਤਾਂ ਨਹੀਂ ਮਾੜੀ ਗੱਲ ਕਰੀ। ਅਗਲੇ ਦਾ ਡੰਗ ਲਾਇਆ, ਅਗਲੇ ਨੇ ਖੜਾਉਣਾ, ਹੁਣ ਅੰਦਰ ਧਰੀ ਬੈਠਾ ਅਗਲਾ। ਲੱਖਾਂ ਹੀ ਲੱਖਾਂ ਹੀ ਕੋਠੀਆਂ ਪੈ ਗਈਆਂ, ਅੱਜ ਜਾਊਂਗੀ ਉਹਦੇ ਨਾਲ, ਲੱਖਾਂ ਹੀ ਕੋਠੀਆਂ ਪੈ ਗਈਆਂ।
ਹਾਂ, ਇੱਧਰ ਬਿੰਦਰ ਬੁੰਦਰ ਕੇ ਪੁੱਛ ਰਹੀ ਹੈ ਭਲਾ। ਚੱਲ ਵਾਲੀ ਮਰਜ਼ੀ ਹੈ ਨਾ। ਇਹ ਵਧੀਆ ਭਾਈ, ਜਿਹੜੇ ਸਾਡੇ ਵੀਡੀਓ ਦੇਖਦੇ ਨੇ ਨਾ, ਕੋਈ ਦੁਰਮਟ ਲੱਗਿਆ ਦੁਰਮਟ ਜ਼ਰੂਰ ਦੇ ਦਿਓ ਜੀ ਪਿੰਡ ਵਾਲਿਓ।
ਅਸਲ ਨੂੰ ਲੋੜ ਹੀ ਨਾ ਪੁੱਤ ਹੁਣ,
ਤੇ ਪਿੰਡ ਵਾਲੇ ਵੀ ਸਾਰੇ ਬਹੁਤ ਵੀਡੀਓ ਦੇਖਦੇ ਨੇ ਆਪਣੀ ਜੀ। ਜਿਹੜਾ ਭਾਈ ਦੁਰਮਟ ਲੱਗਿਆ ਸਾਡਾ ਜ਼ਰੂਰ ਦੇ ਦਿਓ, ਸਾਨੂੰ ਲੋੜ ਪਊਗੀ ਹੁਣ।
ਹੁਣ ਲੋੜ ਹੀ ਨਾ ਪੁੱਤ, ਆਪਾਂ ਨੂੰ ਲੋੜ ਆ ਫੇਰ ਦੇ।
ਅਸੀਂ ਨਿਉਆਂ ਕੁੱਟਣੀਆਂ ਨੇ ਖੇੜਾਂ ਕੂਲਾਂ ਦੀਆਂ ਹੁਣ, ਨਹੀਂ ਸਾਨੂੰ ਕਿਰਾਏ ਤੇ ਲਿਆਉਣਾ ਪਊਗਾ।
ਹੋਰ ਹੁਣ ਤਾਂ ਲੋੜ ਉਹਦੀ ਕਈ ਦਿਨਾਂ ਰਹੂਗੀ।
ਤੇ ਦੇਖੋ ਭਾਈ, ਇਹ ਵੀ ਜ਼ੋਰ ਦਾ ਕੰਮ ਹੁੰਦਾ ਨਾ। ਆ ਇੱਕ ਮੁੱਚ ਹੋਰ ਲਾਵਾਂਗੇ ਸੀਰੇ ਬਾਈ।
ਪੂਰਾ ਜ਼ੋਰ ਲੱਗ ਰਿਹਾ ਇਹਨਾਂ ਦਾ, ਝੋਟਿਆਂ ਦੀ ਫੇਟ ਵਾਲਾ ਕੰਮ ਆ ਜਿਵੇਂ ਝੋਟਾ
ਹੂੰ ਮੈਂ ਤਾਂ ਇਹਦਾ ਕਹਿੰਦਾ ਸੀ ਸੀਰੇ ਨੂੰ, ਮੈਂ ਝੋਟਾ ਲਿਆ ਤੇ ਫੇਟ ਵਾਲਾ ਕੰਮ ਹੀ ਹੈ।
ਸਿੱਧਾ ਚੀਰ ਰੱਖਾਂਗੇ ਜਿੰਨਾ ਉਹਨਾਂ ਸੌਖਾ ਹੋ ਜਾਊਗਾ, ਜਿੰਨਾ ਸਿੱਧਾ ਚੀਰ ਜਾਊ ਨਾ।
ਕਿਉਂ ਮੈਂ ਤਾਂ ਖੁਸ਼ ਆ ਤੂੰ ਫਿਰ ਪੂਰੀ ਵੀ ਮਿਸਤਰੀ ਆਊਗਾ।
ਹਾਂ, ਪੂਰੀ ਖੁਸ਼ਾਂ, ਪੂਰੀ ਖੁਸ਼ਾਂ ਮੈਂ ਤਾਂ ਮਿਸਤਰੀ ਆਊਗਾ ਭਾਈ। ਮੈਂ ਨਵਾਉਣੀਆਂ ਨੇ ਪਿਆ ਕਰਨੀਆਂ ਵਿੱਚ ਵੜਦਾ ਕਰਾਂਗੇ ਸਿੱਧਾ।
ਹੁਣ ਤਾਂ ਸਿਆਲਾਂ 'ਚ ਸਾਗ ਸੂਗ ਸੌਖਾ ਕੰਮ ਆ। ਮੈਸਾਂ ਵੀ ਦੁੱਗਣੀਆਂ ਹੋ ਜਾਣਗੀਆਂ।
ਹਾਂ, ਮੇਰੀਆਂ ਝੋਟੀਆਂ ਪਾ ਜਾਣਗੀਆਂ ਜਿਹਨਾਂ ਨੂੰ ਸ਼ੌਂਕ ਨਾਲ ਦਾਣਾ ਪਾਲਦਾ ਸਾਰਾ ਪਰਿਵਾਰ।
ਰਾਜ ਹੀ ਦੇਖੀ ਤੂੰ। ਹੋ ਤੈਨੂੰ ਇੱਕ ਗਾਈ ਲਿਆਵਾਂ, ਉਹਦੇ ਮਗਰ ਬੱਸੀ ਆ ਜੇ ਇੱਕ, ਮਗਰੀ ਬੱਸੀ ਪਾ ਬੱਸੀ ਤਾਂ ਅੱਧੇ ਟਾਈਮ 'ਚ ਪਲ ਜੰਨੀ ਝੋਟੀ ਨੂੰ।
ਹਾਂ, ਚਲੋ ਤਾਂ ਤੇਰੀ ਖੁਸ਼ੀ ਆ, ਤੂੰ ਮੈਸਾਂ ਦੀ ਲਾਗੂ ਆ, ਤੂੰ ਗਾਈ ਦਾ ਲਾਗੂ ਆ।
ਨਾ ਮੈਂ ਲਿਆਉਂਗਾ, ਮੈਨੂੰ ਸੁਪਨੇ ਆਉਂਦੇ ਨੇ, ਲਿਆਉਂਗਾ ਮੈਂ।
ਚੱਲ ਤੂੰ ਆਪਦਾ ਸੁਪਨਾ ਪੂਰਾ ਕਰ।
ਹਾਂ,
ਬੰਦੇ ਦੀ ਜ਼ਿੰਦਗੀ 'ਚ ਜਿਹੜਾ ਮਨ 'ਚ ਹੋਵੇ ਇੱਛਾ, ਉਹ ਕਰਨੀ ਵੀ ਚਾਹੀਦੀ ਆ ਨਾ।
ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ ਵੀ, ਚੰਗੀ ਸੋਚੀ ਆ।
ਨਾ ਗਲਤ ਤਾਂ ਕਾਹਨੂੰ ਕਰਦੇ ਆ। ਤੇ ਲੈ ਲੈ
ਸਿਰੇ ਲਈਏ ਗਾਈ ਫਿਰ। ਆਹ ਮੈਂ ਇਸ ਵੀ ਵੇਚ ਦਾਂਗੇ ਜਿਹੜੀ ਆ ਖੜੀ ਹੈਗੀ। ਆਹਾ, ਹੁਣੇ ਚੈੱਕ ਜਾਉਣ ਲੱਗ ਜੂ, ਚੈੱਕ ਕਰਾ ਕੇ ਵੇਚ ਦਾਂਗੇ ਇਹਨੂੰ।
ਇੱਕ ਸੱਜਰ ਗਾਈ ਹੋ ਜੂ, ਇੱਕ ਸੱਜਰ ਮੈਂ।
ਮੈਂ ਸੋਚ ਬਸ ਬਾਈ, ਇੱਕ ਉਹ ਹੈਗੀ ਆ ਮੋਟੋ ਮੋਟੋ ਹੈਗੀ ਆ ਇੱਕ।
ਇਹਦਾ ਮਹੀਨਾ ਰਹੇਗਾ ਕਿ ਵੱਧ ਰਹਿ ਗਿਆ ਦਿਨ? ਹਾਂ,
ਅੱਜ ਕਿਆ ਤਰੀਕ ਹੋ ਗਈ?
ਅਠਾਰਾਂ।
ਅਠਾਰਾਂ, ਇੱਕ ਮਹੀਨਾ ਚਾਰ ਦਿਨ ਰਹਿ ਗਏ ਨੇ।
ਤੇ ਚੱਲ ਸੁੱਖ ਫੇਰ ਠੰਡ ਤਾਂ ਹੀ ਆ, ਸੇਕ ਲੈ, ਅੱਗ ਮੱਚੀ ਜਾਂਦੀ ਆ।
ਅੱਗ ਆਪ ਤੜਕੇ ਦੀ ਅੱਗ ਪਾਈ ਆ, ਉਹ ਕੁੜੀ ਜੀ ਨੀ ਟਿਕਦੀ ਹੈਗੀ ਬਾਂਝ ਦੀ।
ਫੇਰ
ਜਵਾਕ ਤਾਂ ਬੜੇ ਔਖੇ ਨੇ ਸਾਹਮਣੇ।
ਮੈਂ ਵੀ ਕੰਮ ਕਰਕੇ ਆ ਹੁਣ।
ਹੋਰ ਹੁਣ ਉਹਨੂੰ ਫੜਾ ਕੇ ਆਈ ਆ।
ਆ ਮੈਨੂੰ ਪਾਲਾ ਚੜ ਗਿਆ, ਮੈਂ ਅੱਗ ਮਚਾ ਕੇ ਸੇਕ ਲਈ।
ਉਹ ਵੀ ਪਾਲਾ ਚੜ ਗਿਆ, ਉਹ ਵੀ ਸੇਕ ਕੇ ਨਾ ਉਹ ਜੁੱਬੜ ਚ ਵੜ ਗਈ।
ਫੇਰ ਆ ਲੈ ਲੈ ਪੀੜੀ।
ਤੇ ਮੈਂ ਕਿਹਾ ਚੱਲ ਤੂੰ ਸੇਕ ਲੈ, ਬਸ ਇੱਥੇ ਬਹਿ ਜਾਣਾ।
ਅੱਛਾ,
ਤੇ ਮੈਂ ਕਿਹਾ ਤੂੰ ਬਹਿ ਜਾ।
ਹੋਰ ਫੇਰ ਪਾਣੀ ਠੰਡ ਵਾਲੀ ਆ, ਲੁਕੋ
ਹਾਂ
ਕੱਲ ਦੀ ਵਾਲੀ ਠੰਡ
ਕੇ ਰੱਖਿਆ ਕਰ ਪੋਤੀ ਨੂੰ।
ਹੋਰ ਨਹੀਂ ਜਮੀ ਨੀ ਸਿੰਦਰੇ ਬਹਿੰਦੀ।
ਪੈਣ ਲੱਗੀ ਹੈਗੀ।
ਅੱਛਾ, ਗਿੱਜ ਗਈ ਬਾਹਰੇ ਹੈ ਨਾ, ਗੋਦੀ 'ਚ ਗਿੱਜ ਗਈ ਤੇਰੀ
ਹੋਰ ਗਿੱਜ ਗਈ ਕਹੂੰ ਬਾਹਰ ਲੈ ਕੇ ਜਾਵਾਂ।
ਉਹ ਤਾਂ ਹਾਂ, ਨਹੀਂ ਨਹੀਂ,
ਚ।
ਹਾਂ।
ਉਹ ਵੀ ਬਾਹਰ ਗਿੱਜੀ ਵੀ ਹੈ ਨਾ ਮਾਸੀ, ਚਾਚਾ ਰੱਖਦਾ ਉਹਨੂੰ ਗੋਦੀ 'ਚ।
ਹੋਰ ਐਂ ਕਰਦੀ ਆ।
ਮੜਕਣ ਜੀ ਆ ਨਾ, ਮੂੰਹ ਤੇ ਕਿੰਨਾ ਵਧੀਆ।
ਹਾਂ। ਹੋਰ
ਫੁੱਲੜੀ।
ਨਜ਼ਰਾਂ ਤੋਂ ਵੀ ਬਚਾ ਕੇ ਰੱਖਿਆ ਕਰ, ਨਜ਼ਰ ਵੀ ਲੱਗ ਜਾਣੀ ਜਵਾਕ ਨੂੰ।
ਐਂ ਆ। ਹੋਰ ਲੱਗਦੀ ਆ।
ਰੋਂਦੀ ਤਾਂ ਨਹੀਂ ਬਾਹਲਾ?
ਨਾ ਰੋਂਦੀ ਰੋਂਦੀ ਤਾਂ ਕਾਹਨੂੰ ਆ।
ਹਰ ਇੱਕ ਨੂੰ ਬੁਲਾਉਂਦੀ ਹੈਗੀ।
ਬੁਲਾਉਂਦੀ ਆ ਪਾ ਪਾ, ਦੇਖੀ ਹੁਣ ਕਰੀ ਪਾਪਾ, ਸਿੱਖ ਗਈ ਬੋਲਣ।
ਹਾਂ, ਹੋਰ।
ਉਹ
ਲੈ।
ਇੱਕੋ ਹੀ ਗੱਲ ਕਰੀਓ ਪਾਪਾ ਪਾਪਾ, ਐਂ ਕਰੀ ਜਾਂਦੀ ਆ।
ਬੋਲੂਗੀ ਫਿਰ ਹੁਣ। ਹਾਂ, ਅੱਜ ਕੱਲ੍ਹ ਜਵਾਕ ਛੇਤੀ ਬੋਲਣ ਲੱਗਦੇ
ਚੱਲ ਵਧੀਆ।
ਹੋਰ
ਨੇ। ਵਧੀਆ ਸਮਾਂ ਸਿਆਰ ਜਵਾਕ ਤਾਂ ਵਧੀਆ ਰਹਿੰਦਾ, ਮੁੰਡਾ ਜਾਂ ਲੋਟ ਵੀ ਨਹੀਂ ਆਉਂਦਾ।
ਹਾਂ। ਨਹੀਂ ਵਧੀਆ ਹੈਗੀ।
ਹੋਰ ਤੰਦਰੁਸਤੀ ਰੱਖੇ, ਪੁੱਤਾਂ ਵਰਗੀ ਆ ਭੈਣੇ। ਹੂੰ ਮਹਾਰਾਜ
ਹਾਂ।
ਗੋਲ ਗਲੋਟਾ ਜਿਹਾ।
ਤੰਦਰੁਸਤੀ ਰੱਖੇ।
ਮੈਂ ਤਾਂ ਆਪ ਤੜਕੇ ਦੀ ਅੱਗ ਪਾਈ ਆ ਚੁੱਲ੍ਹੇ 'ਚ।
ਪਹਿਲਾਂ ਚੁੱਲ੍ਹੇ ਤੇ ਰੋਟੀ ਟੁੱਕ
ਫਿਰ
ਆਹੀ ਆ ਮਾਸੀ, ਪੰਦਰਾਂ ਦਿਨ ਹੋਰ ਬਸ ਠੰਡ ਦੇ।
ਕਰਿਆ।
ਹੋਰ ਫਿਰ ਉਹ ਕੰਮ ਕਰਦੀ ਆ, ਆਪਦੀ ਸੇਕ ਲੈਂਦੀ ਆ।
ਹਾਂ।
ਹੂੰ
ਫਿਰ ਮੈਂ ਕੁੜੀ ਲੈ ਕੇ ਬਹਿ ਜਾਂਦੀ ਆ, ਐ ਹੋ ਜਾਂਦਾ।
ਹੋਰ।
ਉਹ ਪਹਿਲਾਂ ਰੋਟੀ ਟੁੱਕ ਚੁੱਲ੍ਹੇ ਤੇ ਬਣਿਆਗਾ, ਫਿਰ ਅੱਗ ਬੁਝ ਗਈ, ਹੁਣ ਕਵੇਲਾ ਹੋ ਗਿਆ, ਹੁਣ ਇਹਨੂੰ ਤਾਂ ਪਾਲਾ ਚੜ ਗਿਆ ਕੰਮ ਕਰਕੇ।
ਹੋਰ ਉਹਨੂੰ ਵੀ ਪਾਲਾ ਚੜ ਗਿਆ।
ਬਾਰਾਂ ਵੱਜੇ।
ਫੇਰ ਅੱਗ ਮਚਾਈ ਆ ਨਾ ਦੁਬਾਰੇ ਹੁਣ।
ਹੂੰ।
ਅੱਗ ਤਾਂ ਹੁਣ ਆਥਣ ਤੱਕ ਹੀ ਚੱਲੂ।
ਕੀ ਕਰੇ ਭਾਈ,
ਹੋਰ ਹੀ ਚੱਲਦੀ ਆ।
ਠੰਡ ਹੈ ਹੀ ਵੱਧ, ਦੇਖ ਵਿੱਚ ਦੀ ਦੋ ਦਿਨ ਜੇ ਵਧੀਆ ਲਾਤੇ ਤੇ ਹਨਾ।
ਹਾਂ, ਦੋ ਦਿਨ ਵਧੀਆ ਲਾ ਤੇ।
ਹੋਰ
ਉਹਨੇ ਇੱਕ ਦਿਨਾਂ ਨੂੰ ਫੇਰ ਠੰਡ ਵਧਾਤੀ।
ਹੋਰ
ਝੱਟਾ ਲੈ ਲੈ ਪਾਲਾ ਪਊਗਾ।
ਅਸੀਂ ਤਾਂ ਕਹਿੰਦੇ ਮਹੀਨੇ ਠੰਡ ਪਊਗੀ।
ਫੇਰ ਹੀ ਚਾਰ ਦਾਣੇ ਹੋਣਗੇ ਕਣਕ ਦੇ। ਚਾਰ ਹਜ਼ਾਰ, ਚਾਰ ਹਜ਼ਾਰ ਪੈਂਤੀ ਸੌ ਨੂੰ ਕਣਕ ਹੋਈ, ਚਾਰ ਹਜ਼ਾਰ ਨੂੰ ਆਟਾ ਹੈ।
ਹਾਂ, ਐਤਕੀ ਪਈ ਨੀ ਠੰਡ। ਹੋਰ
ਆਪਾਂ ਤਾਂ ਪਿੰਡਾਂ 'ਚ ਰਹਿੰਦੇ ਹਾਂ ਮਾਸੀ, ਸੌਖਾ ਹੈ।
ਹੋਰ ਕੀ ਕਰਨਗੇ ਨਾ,
ਹਾਂ।
ਪਿੰਡਾਂ 'ਚ ਰਹਿੰਦੇ ਸੌਖਾ ਗਾ, ਆਪਣੇ ਤਾਂ ਕਣਕ ਹੈਗੀ ਹੈ, ਲੋਕਾਂ ਦੇ ਸ਼ਹਿਰਾਂ ਦਾ ਬੜਾ ਬੁਰਾ ਹਾਲ ਆ।
ਹਾਂ, ਬੁਰਾ ਹਾਲ ਆ ਪੁੱਤ।
ਬੁਰਾ ਹਾਲ ਆ ਭੈਣੇ ਐਤਕੀ ਬੀ ਬੋਹੜਾ ਵੀ ਲੋਕਾਂ ਦੇ ਵੱਧ ਹੀ ਖਰਾਬ ਹੋਇਆ ਗਾ।
ਬਾਹਲਾ ਹੋਇਆ। ਜੇ ਠੰਡ ਪਊ, ਠੰਡ ਨਾਲ ਹੀ ਕਣਕ ਹੋਊ।
ਹਾਂ,
ਹੋਰ ਹੁਣ ਆਹ ਕੋਰਾ ਕਾਰਾ ਵਧੀਆ ਪੈਂਦਾ, ਠੰਡ ਹੁਣ ਵਧੀਆ।
ਹਾਂ।
ਇਹ ਤੋਂ ਪਹਿਲਾਂ ਤਾਂ ਇੰਨੀ ਠੰਡ ਪਈ ਹੋਈ ਨੀ ਗੀ।
ਨਾ ਪਈ ਨੀ, ਹੁਣ ਲੱਗੀ ਆ।
ਜਿਵੇਂ ਅੱਗੇ ਪੈਂਦੀ ਸੀ ਧੁੰਦਾਂ ਜਿਹੀਆਂ, ਉਵੇਂ ਨਹੀਂ ਪਈਆਂ ਹੈ ਨਾ ਐਤਕੀ।
ਹੁਣ ਨੀ ਪਈਆਂ।
ਟੱਬਰ ਵਾਲਾ ਦਾ ਤਾਂ ਭਾਈ ਔਖਾ ਹੀ ਆ। ਉਹ ਗੱਲ ਕਰ ਵੀ ਰੱਖਦਾ ਕਣਕ ਤਾਂ ਅੱਜ ਕੱਲ੍ਹ ਰੇਕ ਨਾ।
ਹਾਂ, ਸਾਡੇ ਪੁਰਾਣੀ ਵੀ ਪਈ ਆ ਹਜੇ। ਕੱਢੀ ਨੀ, ਵਿੱਚ ਹੀ ਪਾਤੀ ਮੁੰਡੇ ਨੇ ਸਰਦਾਰ ਨੇ।
ਹੁਣ ਭਾਈ ਬਿਆਉਂ ਤਾਂ ਕਰ ਸਕਦੇ, ਕੱਢ ਤਾਂ ਦੇਣੀ ਤੀ ਭੈਣੇ ਉਹ ਤਾਂ ਬਾਹਰ।
ਐਂ ਨਾ ਪਾਇਆ ਕਰੋ, ਕੱਢਣੀ ਚਾਹੀਦੀ ਕਣਕ, ਖਰਾਬ ਹੋ ਜਾਂਦੀ ਦੁੱਧ।
ਦਵਾਈ ਧਰਤੀ ਵਿੱਚ ਉਹਨੇ ਸਰਦਾਰ ਨੇ। ਸਾਡੀ ਪਈ ਤੀ ਕਣਕ ਪੰਦਰਾਂ ਮਣ ਪਈ ਤੀ ਸਾਡੀ ਕਣਕ ਫਿਰ ਤੇ ਮੇਰੇ।
ਹੁਣ ਹੁਣ ਐਂ ਕਰੋ ਤੁਸੀਂ, ਜੇ ਤੁਹਾਡੇ ਹੁਣ ਵੱਧ ਪਈ ਆ, ਖਾਣ ਜੋਗਰੀ ਰੱਖ ਕੇ ਹੁਣ ਤੁਹਾਨੂੰ ਵੇਚੇ 'ਚ ਫਾਇਦਾ,
ਹੂੰ।
ਪੈਸੇ ਵਟਾ ਜਾਣ ਮਾਸੀ ਤਾਂ ਬੱਤੀ ਸੌ, ਬੱਤੀ ਤੇਤੀ ਸੌ ਨੂੰ ਘਰੋਂ ਲੈ ਜਾਣੇ, ਤੁਹਾਡੀ ਆਪਦੀ ਫਰੀ ਬਚ ਜੂ।
ਹੁਣ ਪੈਸੇ ਵਟਾਓ। ਮੈਂ ਤੈਨੂੰ ਵਿਆਹ ਤਾਂ ਦੱਸਦੀ ਆ, ਮੈਂ ਤੈਨੂੰ ਇਹ ਹੁਣ ਤੁਹਾਡੇ ਪੰਜ ਚਾਰ ਮਣ ਕਣਕ ਵੱਧ ਆ ਜੂ ਉਹ ਕਣਕ ਦੀ।
ਮੈਂ ਇਹਨੂੰ ਆਹ ਹਾਂ।
ਉਹੀ ਤੁਸੀਂ ਮੂਹਰੇ ਵੱਧ ਲੈ ਲਓ ਉਹਨੇ ਪੈਸਿਆਂ ਦੀ।
ਸਾਡੇ ਦੇਖਾਂਗੇ, ਕੁਲਵੰਤ ਨੂੰ ਕਹਾਂਗੇ ਵੀ ਤੂੰ ਐਂ ਕਰ।
ਗੱਟੇ ਭਰ ਲਓ ਸਾਰਿਆਂ ਦੇ ਕੱਢ ਕੇ।
ਹਾਂ, ਐਂ ਕਰਾਂਗੇ।
ਹੇਠਲੀ ਕਣਕ ਵੇਚ ਦੋ।
ਚਾਰ ਗੱਟੇ ਮੁੱਕਦੇ ਨਹੀਂ ਤੁਹਾਨੂੰ ਖਾਣ ਨੂੰ ਹੁਣ।
ਪਰ ਵੀ ਚਕਾਤੀ ਤੇ ਅਸੀਂ ਤਾਂ ਪੰਜ ਛੇ ਬੋਰੀਆਂ ਚਕਾਤੀ ਤੇ ਕੱਢ ਕੇ ਨਾ।
ਫੇਰ
ਨਹੀਂ ਤੇ ਢੋਲ ਵੇਲਾ।
ਉਰੇ ਨਾ ਵਿੱਚ ਦੁਕਾਨ ਵਾਲੇ ਨੂੰ, ਜਿਹੜਾ ਟਰਾਲੀ ਵਾਲਾ ਹੁਣ ਆਪਾਂ ਦੋ ਪਾਣੇ ਦੋ ਬੋਰੀਆਂ ਵੇਚਣੀਆਂ ਨੇ, ਦੋ ਬੋਰੀਆਂ ਵੀ ਟਰਾਲੀ ਵਾਲੇ ਨੂੰ ਵੇਚੋ, ਦੁੱਗਣੇ ਰੁਪਏ ਨੂੰ।
ਵੇਚਣਾ ਨਹੀਂ। ਹਾਂ, ਅਸੀਂ ਉਸ ਨੂੰ ਵੇਚੀ ਟਰੇਲੀ ਵਾਲੇ ਨੂੰ।
ਆਹ ਤਾਂ ਪਾਣੀ ਅਠਾਈ ਸੌ ਨੂੰ ਲੈਣਗੇ, ਪੰਜ ਸੌ ਵਿੱਚੋਂ ਖਾਣਗੇ।
ਹਾਂ, ਅਠਾਈ ਸੌ ਨੂੰ ਲੈ ਕੇ ਗਏ ਸੀ ਬੰਟੀ ਨੂੰ।
ਹੁਣ ਤਾਂ ਮਾਸੀ ਐਤਕੀ ਤਾਂ ਬਾਹਲੀ ਮਹਿੰਗੀ ਹੈ, ਚੌਂਤੀ ਪੈਂਤੀ ਸੌ ਨੂੰ ਘਰੋਂ ਲੈ ਜਾਂਦੇ ਨੇ।
ਅੱਛਾ। ਪਾ ਦਾਂਗੇ, ਪਾ ਦਾਂਗੇ ਫਿਰ ਅਸੀਂ ਤਾਂ।
ਐਂ ਕਰ ਲੈ, ਨਾਲੇ ਹੁਣ ਉਹ ਜੂ ਨਾ ਢੋਲ ਵਿਹਲਾ ਹੋ ਜੂ, ਨਵੀਂ ਪੁਰਾਣੀ ਜੀ ਦਾ ਉਹ ਨਿਕਲ ਜੂ ਵਹਿਮ ਤੈਨੂੰ।
ਨਾ ਢੋਲ ਵਿਹਲਾ ਹੋ ਜੂਗਾ ਮੇਰਾ। ਹਾਂ, ਕੁਛ ਬਣ ਤੈਨੂੰ ਡਿਪੂ ਵਾਲੀ ਮਿਲ ਜਾਂਦੀ ਸਿੰਦਰੇ,
ਹਾਂ,
ਹਾਂ,
ਸਾਡੇ ਘੱਟ ਹੀ ਲੱਗਦੀ ਹੈ ਫਿਰ ਨਾ, ਪਸ਼ੂ ਨਹੀਂ ਬਸੇਰਾ ਹੁੰਦਾ।
ਤਾਂ ਟਾਈਮ ਟਾਈਮ ਪਾਸ ਹੋ ਜਾਂਦਾ।
ਪਸ਼ੂਆਂ ਦਾ ਵੱਧ ਲੱਗਦੀ ਆ।
ਪਸ਼ੂ ਨਹੀਂ ਵੱਧ ਲੱਗਦੀ ਹੈ।
ਆਪਾਂ ਕਹੀ ਦਿੰਦੇ ਆ, ਪਸ਼ੂ ਖਰਚਾ ਬਥੇਰਾ ਪਾਉਂਦੇ ਨੇਗੇ।
ਬਾਹਲਾ ਖਰਚਾ।
ਥੋੜਾ ਹੁਣ ਫਿਰ ਕੁਲਵੰਤ ਦੁੱਧ ਰੱਖ ਲੈਂਦਾ ਭੈਣੇ।
ਹਾਂ।
ਚਲ ਦੂਜਾ ਵੀ ਡੈਰੀ ਚ ਉਹ ਤੇ ਲੱਗ ਗਿਆ ਡਾਕਟਰ ਦੇ, ਵਧੀਆ ਹੈ ਨਾ।
ਹਾਂ, ਨਾ ਦੁੱਧ ਸਾਡੇ ਕੋਲ ਤਾਂ ਦੋ ਕਿੱਲੋ ਵੀ ਲਿਆਵੇ, ਤਿੰਨ ਵੀ ਲਿਆਵੇ, ਪੀਂਦੇ ਨੇ ਨਾ, ਕੁਛ ਨਹੀਂ ਹੁੰਦਾ।
ਹਾਂ, ਹੁਣ ਕੀ ਹੈ, ਜੇ ਖਾਣਗੇ ਫਿਰ ਕਮਾਉਣਗੇ।
ਹੋਰ
ਹੂੰ।
ਕੱਲ੍ਹ ਕਹਿੰਦਾ ਖੋਆ ਕੱਢ ਕੇ ਪਿਓ ਨੇ ਗਾਜਰ ਪਾ ਕੇ ਕੱਢ ਕੇ ਦਿੱਤਾ।
ਕੁੱਤਾ ਦਾ ਖਾਦਾ ਤਾਂ ਖੇਤ ਚ ਆਇਆ ਹੁਣ। ਹੂੰ।
ਹਾਂ, ਨਹੀਂ ਤਾਂ ਕਹਿੰਦਾ।
ਮੈਂ ਠੰਡ ਠੰਡ ਚ ਹੀ ਗਾਜਰਾਂ ਚੀਰ ਲੈਣੇ, ਲੱਗਦਾ ਤਾਂ ਪਾ ਲਈ ਆ।
ਹੂੰ।
ਠੰਡੀਆਂ ਪਈਆਂ ਨੇ ਬਰਫ਼ ਵਰਗੀਆਂ।
ਹੋਰ।
ਕੰਮ ਕੁਛ ਤਾਂ ਹੋ ਵੀ ਬੈਠੇ ਬੈਠਿਆਂ ਤੋਂ। ਹਾਂ,
ਗਾਜਰ ਗੋਭੀ ਸਸਤੀ ਹੈ, ਨਾਲੇ ਸਵਾਦ ਚੰਗੀ ਹੈ।
ਹਾਂ, ਹੋਰ।
ਗਾਜਰਾਂ ਸੋਹਣੀਆਂ ਨੇ, ਨਾਡੜਾ ਨਹੀਂ ਹੈਗਾ, ਦੇਖ ਵਿੱਚ ਲਾਲ ਲਾਲ ਪਈਆਂ ਨੇ।
ਹੂੰ। ਹੂੰ।
ਕੀ ਭਾਅ ਦਿੱਤੀਆਂ ਨੇ?
ਪੰਜਾਹ ਦੀਆਂ ਸਾਢੇ ਤਿੰਨ ਕਿੱਲੋ।
ਕਿੱਥੋਂ ਲਿਆ?
ਮੈਂ ਤਾਂ ਜੀ ਸਰੋਂ ਲਿਆਉਣਾ ਜਦੋਂ ਆਉਣਾ, ਇਕੱਠੀ ਲਿਆਉਣਾ ਹੁੰਦਾ, ਸੌ ਦੇ ਸੌ ਰੁਪਏ ਦੇ ਲਿਆਉਣਾ।
ਮੈਂ ਕਦੇ ਤਾਂ ਗੁਰਦੁਆਰੇ ਲਿਆਉਂਦਾ।
ਉਹ ਉਹ ਗੁਰਦੁਆਰੇ ਵਾਲੇ ਉਹ ਤਾਂ ਵਧੀਆ ਨੇ ਜਿਹੜੇ ਉਰੇ ਆਉਂਦੀਆਂ ਨੇ। ਇਹ ਸ਼ਹਿਰ ਵਾਲੀ ਗਾਜਰ ਤਾਂ ਚੰਗੀ ਲੈਂਦੇ ਨੇ ਉਹ, ਫਿਰ ਬਾਣੀ ਬਕਾਲ ਮਾੜੀ ਖਾਂਦੇ ਨੇ।
ਇਹ ਵੀਹ ਰੁਪਏ ਕਿੱਲੋ ਦਿੰਦੇ ਨੇ।
ਇਹ ਤਾਂ ਬਾਰਾਂ ਕੁ ਰੁਪਏ ਕਿੱਲੋ ਪੈ ਗਈ।
ਹਾਂ।
ਨਾ ਗਾਜਰਾਂ ਬਹੁਤ ਵਧੀਆ ਨੇ।
ਬਾਰਾਂ ਰੁਪਏ ਦਾ ਕੀ ਆਉਣਾ ਬੀਬੀ?
ਕੁਛ ਵੀ ਨਹੀਂ, ਪਟਾਈ ਵੀ ਨਹੀਂ ਆਉਂਦੀ, ਕੁਛ ਵੀ ਨਹੀਂ ਆਉਂਦਾ।
ਕੁਛ ਵੀ ਨਹੀਂ ਆਉਂਦਾ।
ਮਹਿੰਗਾਈ ਨੂੰ ਦੇਖ ਕੇ ਪੈਸਾ ਬਣਦਾ ਵੀ ਬਥੇਰਾ, ਪੈਸੇ ਦਾ ਆਉਂਦਾ ਵੀ ਹੈ ਨਹੀਂ ਕੁਛ ਭਾਈ, ਕੁਛ ਨਹੀਂ ਆਉਂਦਾ ਪੈਸੇ।
ਹੂੰ, ਬਣਦਾ ਨਹੀਂ।
ਮੈਂ ਅੱਗੇ ਉਹਨੂੰ ਕਹਿ ਕੇ ਹਟਿਆ, ਕੱਲ ਤਾਂ ਅਸੀਂ ਚਾਹ ਦਾ ਡੱਬਾ ਭਰਿਆ, ਅੱਜ ਅਸੀਂ ਘਿਓ ਕੱਢਿਆ ਬਾਹਰੇ।
ਹੂੰ।
ਹੁਣ ਮੈਂ ਕਿਹਾ ਉਹਨੇ ਖੰਡ ਨਹੀਂ ਹੈਗੀ ਬਾਲਟੀ 'ਚ, ਦੀ ਬਾਲਟੀ ਵੀ ਭਰ।
ਹੂੰ।
ਇਹ ਤੇਰਾ ਪੁੱਤ ਸਟਾਕ ਇਕੱਠਾ ਰੱਖਦਾ, ਮੈਂ ਲਿਆ ਕੇ ਦੋ ਬੋਰੀਆਂ ਖੰਡ ਲਿਆ ਤੇਰੀ, ਦਸ ਕਿੱਲੋ ਦਸ ਕਿੱਲੋ ਚਾਹ ਮਾਸੀ
ਪਤਾ ਨਹੀਂ ਲੱਗਦਾ ਮਾਸੀ ਦੀ ਚੀਜ਼ ਦਾ।
ਹੂੰ।
ਤੇ ਚਾਲੀ ਕਿੱਲੋ ਸਰਫ, ਐ ਖੁੱਲ੍ਹਾ ਸਮਾਨ ਲਿਆ ਕੇ ਰੱਖਦਾ ਮੈਂ।
ਵਧੀਆ ਸਮਾਂ ਇਕੱਠਾ।
ਫਿਰ ਰੋਜ਼ ਰੋਜ਼ ਮੁੱਕੇ ਹੀ ਰਹਿੰਦਾ ਕੁਛ ਨਾ ਕੁਛ।
ਹੁਣ ਜਦੋਂ ਪਾਉਂਦੇ ਆ ਭਾਂਡਿਆਂ 'ਚ ਉਦੋਂ ਕਹਾਂਗੇ ਆ ਮੁੱਕ ਵੀ ਗਿਆ, ਫਿਰ ਬਾ ਵੀ ਉਹ ਲਾ ਰੱਖੇ ਨੇ ਡੱਬੇ ਜੇ, ਉਹ ਭਰ ਲੈਂਦੇ ਆ।
ਹੋਰ। ਹੂੰ।
ਦੇਖੋ ਜੀ, ਆਪਾਂ ਕੰਬਲ ਤੇ ਖੇਸ ਧੋਤੇ ਸੀਗੇ ਕੱਲ। ਕੱਲ ਵੀ ਉਹ ਧੁੰਦ ਜੀ ਸੀਗੀ, ਸੁੱਕੇ ਨਹੀਂ ਗੇ, ਧੁੱਪ ਨਹੀਂ ਸੀਗੀ ਪੂਰੀ, ਤੇ ਅੱਜ ਫੇਰ ਸੁੱਕਣੇ ਪਾਏ ਪਏ ਆ। ਅੱਜ ਦੇਖੋ ਸੁੱਕ ਜਾਣਗੇ ਕਿ ਨਹੀਂ, ਪੂਰੇ ਸੁਕਾ ਕੇ ਹੀ ਰੱਖਾਂਗੇ, ਪੂਰੀ ਧੁੱਪ ਜੀ ਲਵਾ ਕੇ। ਉਧਰ ਚਾਦਰ ਸੁੱਕਣੀ ਪਾਈ ਪਈ ਆ, ਇੱਧਰ ਕੱਪੜੇ ਦੇਖੋ ਜੀ, ਬਹੁਤ ਲੀੜਾ ਕੱਪੜਾ ਹੁੰਦਾ ਗਾ।
ਬੀਬੀ ਖਾਂਦੀ ਮੂੰਗਫਲੀ। ਆਪਾਂ ਧਰਾਂਗੇ ਅੱਜ ਗਾਜਰਾਂ ਤੇ ਸ਼ੂੰਗਰਿਆਂ ਦੀ ਦਾਲ। ਸੂੰਗਰੇ ਕਹਿੰਦੇ ਕਹਿ ਕਈ ਭੈਣ ਭਾਈ, ਮੂੰਗਰੇ ਵੀ ਕਹਿੰਦੇ। ਹੁਣ ਦੇਖੋ ਧੁੱਪ ਲੱਗਦਾ, ਸੂਰਜ ਜਿਹਾ ਦਿਖਾਈ ਦਿੰਦਾ। ਟਾਈਮ ਹੋ ਗਿਆ ਜੀ ਤਿੰਨ ਵੱਜ ਗਏ। ਆਪਾਂ ਸਬਜ਼ੀ ਰੱਖ ਲਈ ਚੁੱਲ੍ਹੇ ਤੇ, ਤੇ ਗਾਜਰਾਂ ਤੇ ਸ਼ੂੰਗਰੇ ਤੇ ਵਿੱਚ ਦੋ ਆਲੂ ਪਾ ਲਏ ਤੇ ਟੇਸਟੀ ਬਣੂਗੀ ਸਬਜ਼ੀ। ਲੂਣ ਮਿਰਚ ਆਪਾਂ ਬਾਅਦ ਵਿੱਚ ਪਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ
ਚਾਹ ਪੀ ਲੈਣ ਦੋ ਉਹਨੂੰ।
ਸਾਰਿਆਂ ਨੂੰ।
ਪੁੱਤ ਉੱਤੇ ਪਟਕੇ ਦੇ ਉੱਪਰ ਦੀ ਉਹ ਬੰਨ ਟੋਪੀ ਲੱਤੀ ਹੈਗੀ,
ਠੀਕ ਹੈ, ਟੋ ਪਟਕਾ ਲੈਤਾ ਬੰਨਿਆ।
ਪਟਕਾ ਹੇਠਾਂ ਦੀ।
ਠੀਕ ਹੈ। ਚਾਹ ਪੀ ਰਹੇ ਨੇ, ਮੈਨੂੰ ਚਾਹ ਦੀ ਘੁੱਟ ਦੇਣੀ ਨਹੀਂ।
ਹਾਂ ਤੈਨੂੰ ਚਾਹ।
ਜੋਤ ਨੂੰ ਵੀ ਛੱਡ ਕੇ ਆਉਣਾ।
ਆਪਾਂ ਪਿਆਉਣ ਜਾਂਦੇ ਹਾਂ ਪਾਣੀ ਤੇ ਨਾਲੇ ਗੋਹਾ ਮਗਰ ਕਰਾਂਗੇ, ਸੁੱਕ ਪਾਵਾਂਗੇ। ਕੱਖ ਪਾਏ ਪਏ ਨੇ, ਖੇਲ ਭਰੀ ਪਈ ਆ ਪਾਣੀ ਦੀ ਤੇ ਮੱਝਾਂ ਨੂੰ ਪਾਣੀ ਪਿਆਉਂਦੇ ਆਪਾਂ ਤੇ ਪਿਆਉਣਾ ਮੱਝਾਂ ਨੂੰ ਪਾਣੀ, ਕਰਦੇ ਆ ਕੰਮ ਧੰਦੇ। ਹੂੰ ਤੇ ਜ਼ਿੰਦਗੀ ਲੰਘ ਜਾਂਦੀ ਆ ਬੰਦੇ ਦੀ। ਆਹ ਕਰਨਾ ਮੈਂ, ਉਹ ਕਰਨਾ ਮੈਂ, ਹਾੜੀ ਐਂ ਕਰੂੰ, ਮੈਂ ਸੌਣੀ ਐਂ ਕਰੂੰ, ਤੇ ਆਸਾਂ ਲਾ ਕੇ ਰੱਖੀ ਆਪਾਂ। ਜੇ ਆਪਾਂ ਆਸ ਲਾ ਕੇ ਕੋਈ ਆਪਾਂ ਮਨ ਚ ਧਾਰਨਾ ਧਾਰਾਂਗੇ ਤਾਂ ਰੱਬ ਆਪਣੀ ਪੁੱਤ ਜ਼ਰੂਰ ਪੂਰੀ ਕਰਦਾ। ਤੇ ਮੈਂ ਕਹੂੰਗੀ ਵੀ ਸਾਰੇ ਮਨ ਚ ਆਸ ਲਾ ਕੇ ਰੱਖਿਆ ਕਰੋ ਵੀ ਆਪਾਂ ਐ ਕਰਨਾ, ਐ ਕਰਨਾ, ਤੇ ਵਾਹਿਗੁਰੂ ਸਭ ਦੀ ਆਸ ਪੂਰੀ ਜ਼ਰੂਰ ਕਰੂਗਾ। ਸਭ ਦੀ ਆਸ ਮਹਾਰਾਜ ਜ਼ਰੂਰ ਪੂਰੀ ਕਰੂਗਾ। ਤੇ ਨੀਤੂ ਆ ਗਈ ਸਕੂਲੋਂ, ਜੋਤ ਟਿਊਸ਼ਨ ਤੇ ਚਲਿਆ ਗਿਆ ਵਿਚਾਰਾ। ਤੇ ਪਿਆਉਂਦੇ ਪਾਣੀ ਧਾਣੀ ਆਪਾਂ। ਟਰਾਲੀ ਬਾਹਰੇ ਕੱਢ ਗਿਆ ਤੇਰਾ ਡੈਡੀ ਹੈ।
ਡੈਡੀ ਦੀ ਲੋਈ ਆ ਇਹ। ਹੂੰ ਲੋਈ ਡੈਡੀ ਦੀ।
ਹੈਂ? ਹੋਰ ਉਹ ਉੱਥੇ ਮੋਟਰ ਤੇ ਨੇ ਉਹ ਤਾਂ। ਮੈਂ ਕਹਿੰਦੀ ਪਾਣੀ ਪਿਆ ਨਾ ਗਏ, ਹੁਣ ਬਾਲਟੀਆਂ ਜਿਹੀਆਂ ਭਰੀਆਂ ਪਈਆਂ ਨੇ, ਪਿਆ ਕੇ ਦੇਖ ਲੈਂਦੇ ਆਪਾਂ। ਹਾਂ, ਆਹ ਬਾਲਟੀ ਭਰੀ ਪਈ ਆ, ਫੇਰ ਬਾਹਲੀ ਉੱਤਦੀ ਹੋ ਗਈ। ਮੈਂ ਕਿਹਾ ਕਿ ਮੈਂ ਸਾਗ ਕਰਨ ਨੂੰ ਕਹਿੰਦੀ ਤੇਰੀ ਮੰਮੀ, ਮੈਂ ਕਿਹਾ ਹੁਣ ਤੋੜ ਲਿਆਉਂਦੇ ਤੜਕੇ ਤੇਲ ਹੁੰਦੀ ਆ।
ਤੋੜ ਲੈਣੇ ਆ।
ਕਹਿੰਦੀ ਅੰਮੀ।
ਸਾਡਾ ਖੇਤ ਪਹਿਲਾਂ ਹੁੰਦਾ ਘਰ, ਫੇਰ ਹੁੰਦਾ ਬਾਹਰਲਾ ਘਰ, ਹੁਣ ਆਉਂਦਾ ਘਰ ਖੇਤ, ਖੇਤ ਘਰ। ਤੇ ਆਪਣੀ ਮੋਟਰ ਵੀ ਚੱਲ ਪਈ ਹੈ ਜੀ, ਇਹਦੇ ਚ ਪਾਣੀ ਵੀ ਨਿਕਲਦਾ ਹੈਗਾ, ਤੁਹਾਨੂੰ ਦਿਖਾਇਆ ਸੀਗਾ। ਤੇ ਕੱਲ੍ਹ ਨੂੰ ਆਪਾਂ ਧਰਾਂਗੇ ਸਾਗ। ਐ ਨਹੀਂ ਪਤਾ ਹੁਣ ਆਥਣੇ ਤੋੜੀਏ, ਇਹ ਨਹੀਂ ਪਤਾ ਸੁਬਾਹ ਤੋੜੀਏ। ਵੈਸੇ ਦੱਸਿਆ ਹੋਇਆ ਕਿ ਜੀ ਮੀਂਹ ਆਊਗਾ।
ਜੀ ਸਾਰਿਆਂ ਨੂੰ।
ਹੋਰ ਕਿਵੇਂ ਆ ਮਨਰਾਜ?
ਠੀਕ ਹੈ।
ਕਿਹੜੀ ਕਲਾਸ ਪੜ੍ਹਦਾ?
ਕੇ ਜੀ ਐਫ।
ਕੇਜੀ ਅਰਥ। ਅੱਛਾ, ਕਿਹੜੇ ਸਕੂਲ ਚ ਹੈਗਾ?
ਚੀਮਾ।
ਸਕੂਲ ਦਾ ਨਾਮ ਦੱਸ ਪੂਰਾ।
Paramount Public School Cheema.
ਅੱਛਾ, ਕੀ ਕਰਦਾਗਾ?
ਸਾਈਕਲ ਵੀ ਚਲਾਉਣਾ।
ਸਟੰਟ ਮਾਰ ਕੇ ਦਿਖਾਈ ਕਿਵੇਂ ਮਾਰਦਾ ਸੀਗਾ। ਛੋਟਾ ਬੱਚਾ ਜੀ ਦੇਖੋ ਐਂ ਕਰਦਾ ਹੈ। ਉਹ ਤਾਂ ਵੱਡਿਆਂ ਦੀ ਰੀਸਾਂ ਕਰਦਾ। ਚੱਲ ਚੰਗਾ, ਅਮ, ਹੋਰ ਲੋਟਾਂਗਾ?
ਲੋਦਾ।
ਹੋਰ ਸੁਣਾ ਕੋਈ ਗੱਲਬਾਤ। ਮਨਰਾਜ, ਕੀ ਕਹਿਣਾਗਾ? ਕਹਿੰਦਾ ਕੁਝ ਕਹਿਣਾਗਾ, ਦੱਸ ਦੇ। ਮਨਰਾਜ ਕੀ ਕਹਿਣਾ ਸੀਗਾ? ਇਹ ਕਹਿੰਦਾ ਕਹਿੰਦਾ ਮੈਂ ਕਹਿਣਾ ਨਾ, ਕੀ ਕਹਿਣਾ ਸੀਗਾ? ਸਾਡੀ ਵੀਡੀਓ ਨੂੰ ਕੀ ਕਰਨਾ? ਸਾਡੀ ਵੀਡੀਓ ਨੂੰ ਲਾਈਕ ਕਰੋ।
ਨਾਲੇ ਸਬਸਕ੍ਰਾਈਬ।
ਹੋਰ ਨਾਲੇ ਸਾਰੀ ਵੀਡੀਓ ਦੇਖਿਆ ਕਰੋ ਜੀ।
ਨਾਲੇ ਸਾਡੀ ਵੀਡੀਓ ਦੇਖਿਆ ਕਰੋ ਜੀ।
ਹੋਰ ਹੋਰ ਸੁਣਾ ਗੱਲਬਾਤ ਕਰੋ।
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਅੱਛਾ, ਤੂੰ ਵੀਡੀਓ ਦੇਖਦਾ ਹੁੰਨਾ ਹੈਗਾ?
ਵੇਖਦਾ ਹੁੰਦਾ।
ਅੱਛਾ, ਲਾਈਕ ਕਰਦਾ ਹੁੰਨਾ?
ਕਰਦਾ।
ਅੱਛਾ, ਸਬਸਕ੍ਰਾਈਬ ਕੀਤਾ ਹੋਇਆ?
ਕੀਤਾ ਹੋਇਆ। ਤੁਸੀਂ ਵੀ ਕਰਿਓ ਸਬਸਕ੍ਰਾਈਬ।
ਕਰ ਲੈਣਗੇ ਵੀ। ਨਾਮ ਦੱਸ ਦੇ ਦੁਬਾਰਾ ਤੋਂ, ਦੱਸ ਦੇ।
ਮੇਰਾ।
ਹਾਂਜੀ, ਸਬਜ਼ੀ ਆਪਣੀ ਬਣ ਗਈ। ਆਪਾਂ ਪਤੀਲਾ ਮਾਂਜ ਕੇ ਰੱਖ ਦਾਂਗੇ ਤੇ ਆਪਾਂ ਤੜਕਣੇ 'ਚ ਕੱਢ ਲਈ ਸਬਜ਼ੀ। ਚੁੱਲ੍ਹੇ ਤੇ ਬਣਾ ਲੈਣੇ, ਚੁੱਲ੍ਹੇ ਤੇ ਬਣਾ ਕੇ ਸਬਜ਼ੀ ਆਪਣੀ ਚੁੱਲ੍ਹੇ ਤੇ ਬਣਾ ਲਈ ਸੀਗੀ ਜੀ।
ਕੱਲ ਨੂੰ ਮਮਾ ਮੀਂਹ ਪਊਗਾ।
ਹੁਣ ਆਪਾਂ ਕੱਢ ਲਈ ਤੜਕਣੇ 'ਚ, ਪਤੀਲੇ ਮਾਂਜ ਕੇ ਰੱਖ ਦਾਂਗੇ ਤੇ ਤੜਕੇ ਨੂੰ ਕੁਛ ਕੰਮ ਘੱਟ ਜਾਂਦਾ ਫਿਰ। ਇਸ ਵੇਲੇ ਸਵਾਹ ਹੁੰਦੀ, ਸਵਾਹ ਦੇ ਨਾਲ ਦੱਬ ਕੇ ਮਾਂਜ ਜਾਂਦੇ ਪਤੀਲੇ। ਅੱਜ ਦੀ ਵੀਡੀਓ ਬਸ ਇੰਨੀ ਜੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।